ਮਿਹਨਤੀ ਅਤੇ ਸਰਦਾਰ ਜਵਾਨ ਮੁੰਡਾ ਘਰਦਿਆਂ ਨੂੰ ਵਧੀਆ ਜ਼ਿੰਦਗੀ ਦੇਣ ਦੀ ਖਾਤਰ ਫੌਜ ਦੀ ਤਿਆਰੀ ਵੀ ਕਰ ਰਿਹਾ ਸੀ ਅਤੇ ਨਾਲ ਹੀ ਉਹ ਮਿਹਨਤਾਂ ਵੀ ਕਰਦਾ ਸੀ। ਬੀਤੇ ਦਿਨੀ ਜਦੋਂ ਉਹ ਆਪਣੇ ਘਰ ਨੂੰ ਜਾ ਰਿਹਾ ਸੀ ਤਾਂ ਪਿੰਡ ਦੇ ਹੀ ਵਿੱਚ ਬਣੇ ਛੱਪੜ ਦੇ ਨੇੜੇ ਉਸ ਦਾ ਪੈਰ ਤਿਲਕ ਜਾਂਦਾ ਹੈ ਅਤੇ ਛੱਪੜ ਦੇ ਹਾਲਾਤ ਇਹੋ ਜਿਹੇ ਕਿ ਉੱਥੇ ਦਲਦਲ ਬਣੀ ਹੋਈ ਹੈ, ਜਿਸ ਦੇ ਚਲਦੇ ਹੋਏ ਉਸ ਮੁੰਡੇ ਦੀ ਜਾਨ ਚਲੀ ਗਈ। ਛੱਪੜ ਦੇ ਵਿੱਚ ਡੁੱਬਣ ਤੋਂ ਬਾਅਦ ਜਵਾਨ ਮੁੰਡੇ ਦੀ ਜਾਨ ਗਈ ਹੈ ਅਤੇ ਹੁਣ ਉਸਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਸੀ ਕਿ ਮਿੰਟਾਂ ਸਕਿੰਟਾਂ ਦੇ ਵਿੱਚ ਇਹ ਸਭ ਕੁਝ ਬਰਬਾਦ ਹੋ ਜਾਣਾ ਹੈ। ਕਿੱਥੇ ਤਾਂ ਉਹ ਪੁੱਤ ਆਪਣੇ ਘਰ ਪਹੁੰਚਣ ਵਾਲਾ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਦਰਦਨਾਕ ਘਟਨਾ ਵਾਪਰ ਗਈ, ਜਿਸ ਤੋਂ ਨਾਰਾਜ਼ ਪਿੰਡ ਵਾਲੇ ਸਰਕਾਰ ਅਤੇ ਪ੍ਰਸ਼ਾਸਨ ਦੇ ਅੱਗੇ ਇਹ ਅਪੀਲ ਕਰ ਰਹੇ ਨੇ ਕਿ ਇਸ ਦਾ ਕੋਈ ਪੁਖਤਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਇਹ ਪਹਿਲੀ ਘਟਨਾ ਨਹੀਂ ਹੈ ਜਿਸ ਦੇ ਚਲਦੇ ਹੋਏ ਕਿਸੇ ਦਾ ਘਰ ਉਜੜਿਆ ਹੋਵੇ। ਪਹਿਲਾਂ ਵੀ ਇਸੇ ਛੱਪੜ ਦੇ ਵਿੱਚ ਇੱਕ ਮਾਸੂਮ ਬੱਚੇ ਦੇ ਡੁੱਬਣ ਦੀ ਖਬਰ ਸਾਹਮਣੇ ਆਈ ਸੀ ਅਤੇ ਉਸ ਦੀ ਜਾਨ ਛੱਪੜ ਦੇ ਵਿੱਚ ਡੁੱਬ ਕੇ ਜਾ ਚੁੱਕੀ ਹੈ ਅਤੇ ਹੁਣ ਜਵਾਨ ਪੁੱਤ ਦੇ ਜਾਣ ਮਗਰੋਂ ਪਿੰਡ ਵਾਲੇ ਇੱਕ ਵਾਰ ਫਿਰ ਤੋਂ ਗੁਹਾਰ ਲਗਾ ਰਹੇ ਨੇ ਕਿ ਇਸ ਦਾ ਕੋਈ ਪ੍ਰਬੰਧ ਕੀਤਾ ਜਾਵੇ ਤਾਂ ਕਿ ਕਿਸੇ ਹੋਰ ਦਾ ਘਰ ਇੰਜ ਨਾ ਉਜੜੇ। ਬਰਨਾਲਾ ਤੋਂ ਇਹ ਖਬਰ ਸਾਹਮਣੇ ਆ ਰਹੀ ਸੀ, ਜਿੱਥੇ ਜਵਾਨ ਪੁੱਤ ਦੇ ਜਾਣ ਤੋਂ ਬਾਅਦ ਮਾਂ ਸਮੇਤ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ ਅਤੇ ਉਹ ਪ੍ਰਸ਼ਾਸਨ ਨੂੰ ਹੋਰ ਕੀ ਅਪੀਲ ਕਰ ਰਹੇ ਨੇ ਅਤੇ ਇਸ ਸੰਬੰਧੀ ਕਿਹੜੀ ਜਾਣਕਾਰੀ ਪਿੰਡ ਵਾਲਿਆਂ ਅਤੇ ਰਿਸ਼ਤੇਦਾਰਾਂ ਨੇ ਸਾਂਝੀ ਕੀਤੀ ਹੈ, ਜਾਣ ਲੈਂਦੇ ਹਾਂ।
ਕੀ ਕਹਿਣਾ ਚਾਹੁੰਦੇ ਮਾਤਾ ਜੀ?
ਅਸੀਂ ਪਿੰਡ ਉਗੋ
ਪਿੰਡ ਗੋਕਿਆ ਤੋਂ ਬੋਲਦੇ ਹਾਂ ਜੀ। ਮੇਰਾ ਬੇਟਾ ਸੀਗਾ ਵਿਚਾਰਾ, ਕੰਮ ਤੋਂ ਆਉਂਦਾ ਸੀ। ਪਹਿਲਾਂ ਵਿਚਾਰਾ ਫੌਜ ਦੀ ਭਰਤੀ ਦੇਖਦਾ ਸੀ। ਪਹਿਲਾਂ ਵਿਚਾਰਾ ਪੇਪਰ ਕਰਕੇ ਹਟਿਆ, ਉਹਦੇ ਪੈਸੇ ਦੇਣੇ ਸੀਗੇ। ਕਹਿੰਦਾ ਨਾ ਦਿਹਾੜੀ ਜਾਇਆ ਕਰੂੰ, ਨਾ ਭੱਜਣ ਜਾਂਦਾ ਸੀ ਤੜਕੇ ਵੇਲੇ। ਉਹੀ ਲਾਇਕ ਸੀਗਾ ਵਿਚਾਰਾ, ਉਹੀ ਰੱਬ ਨੂੰ ਚੰਗਾ ਲੱਗਿਆ।
ਕੀ ਕਹਿਣਾ ਚਾਹੁੰਦੇ ਹਾਂ, ਸੁਖਬੀਰ ਸਿੰਘ ਜੀ ਆਪਣੇ ਕੰਮ ਤੋਂ ਆ ਰਿਹਾ ਸੀਗਾ, ਅੱਠ ਕੁ ਦਾ ਟਾਈਮ ਸੀਗਾ ਜੀ। ਅੱਠ ਦੇ ਟਾਈਮ ਤੋਂ ਉਹ ਇੱਥੇ ਛੱਪੜ ਦੇ ਨਾਲ ਵੀ ਪੈਰ ਉਹਨਾਂ ਦਾ ਤਿਲਕ ਗਿਆ, ਇਸ ਕਰਕੇ ਉਹਨਾਂ ਦੀ ਡੈਥ ਹੋ ਚੁੱਕੀ ਹੈ। ਅਤੇ ਉਹ ਫੌਜ ਦੀ ਵੀ ਟ੍ਰੇਨਿੰਗ ਕਰ ਰਹੇ ਸੀਗੇ, ਬਹੁਤ ਪੜ੍ਹੇ ਸੀਗੇ, ਫੌਜ ਦੀ ਟ੍ਰੇਨਿੰਗ ਕਰ ਰਹੇ ਸੀ, ਇਸ ਕਰਕੇ ਉਹਨਾਂ ਦੀ ਵੀ ਪੈਰ ਤਿਲਕਣ ਕਾਰਨ ਮੌਤ ਹੋ ਗਈ, ਛੱਪੜ ਦੇ ਨਾਲ ਡੈਥ ਹੋ ਗਈ ਆ। ਅਤੇ ਇਹ ਬਹੁਤ ਗਰੀਬ ਬੰਦੇ ਨੇ ਜੀ, ਇਹਨਾਂ ਦੀ ਕੋਈ ਸਹਾਇਤਾ ਕੀਤੀ ਜਾਵੇ। ਹੁਣ ਐਂ ਕਰਕੇ ਵੀ ਅੱਗੇ ਪਹਿਲਾਂ ਵੀ ਮੌਤਾਂ ਹੋ ਚੁੱਕੀਆਂ ਨੇ ਅਤੇ ਤਿੰਨ ਇੱਕ ਮੁੰਡੇ ਦੀ ਡੈਥ ਹੋ ਗਈ ਛੋਟੇ ਦੀ, ਉਹ ਵੀ ਛੱਪੜ ਵਿੱਚ ਡਿੱਗ ਕੇ ਹੋਈ ਆ। ਇਹਦਾ ਕੋਈ ਹੱਲ ਕੀਤਾ ਜਾਵੇ।
ਅਤੇ ਅੱਗੇ ਬਾਰਿਸ਼ਾਂ ਵੀ ਆ ਰਹੀਆਂ ਹੈ, ਬਾਰਿਸ਼ਾਂ ਕਰਕੇ ਇਹਨਾਂ ਦਾ ਘਰਾਂ ਵਿੱਚ ਪਾਣੀ ਵੀ ਆ ਸਕਦਾ ਜੀ ਅਤੇ ਇਹਨਾਂ ਦੀ ਕੋਈ ਸਹਾਇਤਾ ਜਾਂ ਕੋਈ ਹੱਲ ਕੀਤਾ ਜਾਵੇ।
ਕੀ ਨਾਮ ਤੁਹਾਡਾ?
ਅਜੈਬ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਇੱਥੇ ਸੁਖਪ੍ਰੀਤ ਸਿੰਘ ਮੁੰਡਾ ਜਿਹੜਾ ਭਰਤੀ ਦੀ ਟ੍ਰੇਨਿੰਗ ਦੀ ਤਿਆਰੀ ਕਰ ਰਿਹਾ ਸੀਗਾ, ਹੁਣ ਛੁੱਟੀਆਂ ਹੋਣ ਕਰਕੇ ਉਹ ਆਪਦੇ ਨਾ ਕੰਮ ਤੋਂ ਆ ਰਿਹਾ ਸੀ ਤਕਰੀਬਨ ਅੱਠ ਕੁ ਵਜੇ ਜੀ। ਲਾਈਟ ਨਾ ਹੋਣ ਕਰਕੇ ਉਹ ਇੱਧਰ ਦੀ ਆਪਦੇ ਰਸਤੇ ਤੁਰਿਆ ਆਉਂਦਾ ਸੀਗਾ, ਉਹ ਛੱਪੜ ਦੇ ਵਿੱਚ ਪੈਰ ਤਿਲਕ ਕੇ ਉਹ ਡਿੱਗ ਪਿਆ ਜੀ, ਇਸ ਕਰਕੇ ਉਹਦੀ ਮੌਤ ਹੋ ਗਈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂਗੇ, ਸਰਕਾਰ ਤੋਂ ਮੰਗ ਕਰਦੇ ਹਾਂ ਕਿ ਵੀ ਇਹ ਪਾਣੀ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਜੀ। ਕੱਲ੍ਹ ਨੂੰ ਬਾਰਿਸ਼ਾਂ ਦਾ ਟਾਈਮ ਹੋ ਗਿਆ ਜੀ, ਬਾਰਿਸ਼ਾਂ ਦਾ ਟਾਈਮ ਹੋਣ ਕਰਕੇ ਵੀ ਘਰਾਂ 'ਚ ਵੀ ਪਾਣੀ ਵੜ ਸਕਦਾ, ਤਕਰੀਬਨ ਉੱਤੇ ਹੀ ਚੜ੍ਹਿਆ ਪਿਆ ਪਾਣੀ ਇਹਨਾਂ ਦੇ ਜੀ।
ਅੱਗੇ ਵੀ ਇੱਥੇ ਤਿੰਨ।
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਕਿ ਪਾਣੀ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਜੀ। ਸਾਰੇ ਪਿੰਡ ਦਾ ਪਾਣੀ ਇੱਥੇ ਹੀ ਡਿੱਗਦਾ ਜੀ ਆ ਕੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਦਾ ਇਹਦਾ ਹੱਲ ਕੱਢਿਆ ਜਾਵੇ, ਇਹਦਾ ਨਿਕਾਸ ਕਰਿਆ ਜਾਵੇ ਜੀ। ਜਿੱਥੇ ਭਿਆਨਕ ਬਿਮਾਰੀਆਂ ਦੇ ਕਾਰਨ ਇੱਥੇ ਪਹਿਲਾਂ ਵੀ ਇੱਕ ਦੋ ਮੌਤਾਂ ਹੋ ਚ ਹੋ ਚੱਲੀਆਂ ਨੇ ਇੱਥੇ ਜੀ, ਅਤੇ ਇੱਕ ਛੋਟਾ ਜਿਹਾ ਬੱਚਾ ਪਹਿਲਾਂ ਵੀ ਇੱਥੇ ਨਾ ਛੱਪੜ ਦੇ ਵਿੱਚ ਡਿੱਗ ਕੇ ਮਰ ਚੁੱਕਿਆ ਜੀ। ਅਤੇ ਹੁਣ ਇਹ ਨੌਜਵਾਨ ਮੁੰਡਾ ਜੀ, ਇੱਕੀ ਬਾਈ ਸਾਲਾਂ ਦਾ ਮੁੰਡਾ ਸੀਗਾ, ਅਤੇ ਇਹ ਵੀ ਮਤਲਬ ਇੱਥੇ ਇਹਦੇ ਵਿੱਚ ਡਿੱਗ ਕੇ ਮਰ ਗਿਆ ਜੀ। ਕੋਈ ਲਾਈਟ ਦਾ ਪ੍ਰਬੰਧ ਨਹੀਂ ਹੈਗਾ ਜੀ ਇੱਥੇ। ਉਹ ਰਾਤ ਨੂੰ ਤੁਰਿਆ ਆਉਂਦਾ ਸੀਗਾ, ਆਪਦੇ ਕੰਮ ਤੋਂ ਆ ਰਿਹਾ ਸੀ, ਇਸ ਕਰਕੇ ਉਹ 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 ਹੋ ਗਿਆ ਜੀ।
ਹਾਏ ਹਾਏ ਗਲ ਗਏ, ਹਾਏ ਮੈਨੂੰ ਤੋੜ ਦੇ।
ਹਾਏ ਹਾਏ ਹਾਏ, ਪੁੱਤ ਮੈਨੂੰ ਫੜਾ ਦੇ ਤਾਂ ਆਪਦੀ ਚਿੱਠੀ ਵੇ।